ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚਲੋ ਜੀ, ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ ਜੀ। ਅਸੀਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰ ਰਹੇ ਸੀ ਜੀ। ਥੋੜ੍ਹੀ ਜਿਹੀ ਆਪਾਂ ਵੀਡੀਓ ਬਣਾਈ ਹੈ ਜੀ, ਜ਼ਿਆਦਾ ਨਹੀਂ ਬਣਾਈ, ਕਿਉਂਕਿ ਫਤਿਹਗੜ੍ਹ ਜੋੜ ਮੇਲੇ ਦੇ ਸ਼ਹੀਦੀ ਦਿਨ ਨੇ ਜੀ। ਸਾਡੇ ਗੁਰਦੁਆਰਾ ਸਾਹਿਬ ਜਿਹੜੇ ਬੱਚੇ ਦੁੱਧ ਦੀ ਡਾਲੀ ਕਰਦੇ ਸਵੇਰੇ ਸ਼ਾਮ ਪਿੰਡ ਚੋਂ ਇਕੱਠਾ ਕਰਕੇ ਲੈ ਕੇ ਆਉਂਦੇ ਸੀ ਦੁੱਧ, ਛੋਟੇ ਛੋਟੇ ਬੱਚੇ, ਬਾਬਾ ਜੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ, ਸਰੋਪੇ ਪਾਏ ਨੇ ਜੀ ਉਹਨਾਂ ਨੂੰ ਵੀ, ਕਿਉਂਕਿ ਬੱਚਿਆਂ ਨੂੰ ਅੱਗੇ ਤੋਂ ਵੀ ਸੇਵਾ ਕਰਦੇ ਰਹਿਣ। ਸੁਖਮਨੀ ਸਾਹਿਬ ਦੇ ਪਾਠ ਪ੍ਰਕਾਸ਼ ਸੀਗੇ ਜੀ, ਉਹਨਾਂ ਦੇ ਭੋਗ ਪਾਏ ਗਏ ਤੇ ਗੁਰੂ ਕਾ ਲੰਗਰ ਅਟੁੱਟ ਵਰਤਿਆ ਜੀ। 6-7 ਦਿਨ ਸਾਡੇ ਜੀ ਪ੍ਰਸ਼ਾਦਿਆਂ ਦੀ ਸੇਵਾ ਕਰਦੀਆਂ ਰਹੀਆਂ ਸੰਗਤਾਂ ਜੀ। ਤੇ ਇੱਧਰ ਬੀਬੀਆਂ ਜੀ ਪ੍ਰਸ਼ਾਦਾ ਬਣਾ ਰਹੀਆਂ ਨੇ। ਵਿੱਚ ਮੀਂਹ ਆ ਗਿਆ ਸੀ ਜੀ, ਥੋੜ੍ਹੀ ਜਿਹੀ ਦਿੱਕਤ ਪਈ ਬਣਾਉਣ ਲਈ। ਸਾਡੇ ਉੱਪਰ ਇੱਥੇ ਜਿੱਥੇ ਪ੍ਰਸ਼ਾਦਾ ਤਿਆਰ ਕਰਦੇ ਸ਼ੈੱਡ ਨਹੀਂ ਪਿਆ ਹੋਇਆ ਤੇ ਤਰਪਾਲ ਹੀ ਪਾਈ ਹੋਈ ਸੀਗੀ ਜੀ। ਥੋੜ੍ਹੀ ਜਿਹੀ ਮੀਂਹ ਕਰਕੇ ਦਿੱਕਤ ਪੈਂਦੀ ਰਹੀ। ਚਲੋ ਫਿਰ ਵੀ ਠੀਕ ਹੁੰਦਾ ਰਿਹਾ ਜੀ ਪ੍ਰੋਗਰਾਮ। ਇਹ ਦੁੱਖ ਦੀ ਘੜੀ ਤਾਂ ਬਹੁਤ ਜ਼ਿਆਦਾ ਹੈ ਜੀ। ਛੋਟੇ ਛੋਟੇ ਬੱਚਿਆਂ ਨੂੰ ਨੀਹਾਂ 'ਚ ਚਿਣਿਆ ਗਿਆ। ਧੰਨ ਉਹ ਮਾਤਾ ਸੀ ਗੁਜਰ ਕੌਰ, ਜਿਨ੍ਹਾਂ ਦੇ ਪੋਤੇ ਸੀਗੇ। ਆਪਣੇ ਬੱਚੇ ਨੇ ਛੋਟੇ ਛੋਟੇ, ਕਹਿਣਾ ਵੀ ਨਹੀਂ ਮੰਨਦੇ ਜੀ। ਦੇਖ ਲਓ।